Lokawaz TV ਵਿੱਚ ਤੁਹਾਡਾ ਸਵਾਗਤ ਹੈ। ਜਲਗਾਹਾਂ, ਨਹਿਰੀ ਤੇ ਦਰਿਆਵਾਂ ਨੂੰ ਬਚਾਉਣ ਲਈ ਸਰਕਾਰੀ ਕੰਨਿਆ ਹਾਈ ਸਮਾਰਟ ਸਕੂਲ ਢਿੱਲਵਾਂ ਵੱਲੋਂ ਵਿਸ਼ਾਲ ਰੈਲੀ ਕੱਢੀ ਗਈ। ਵਿਸ਼ਵ ਜਲਗਾਹਾਂ ਦਿਵਸ ਨੂੰ ਮਨਾਉਂਦੇ ਹੋਏ ਸਕੂਲ ਮੁਖੀ ਰਸ਼ਮੀ ਸੁਧੀਰ ਤੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਕਸਬਾ ਢਿੱਲਵਾਂ ਵਿਖੇ ਰੈਲੀ ਕੱਢੀ ਗਈ। ਇਸ ਵਿੱਚ ਸਾਰੇ ਸਟਾਫ ਅਤੇ ਵਿਦਿਆਰਥੀਆਂ ਨੇ ਜਲਗਾਹਾਂ ਨੂੰ ਬਚਾਉਣ, ਨਹਿਰੀ ਤੇ ਦਰਿਆਵਾਂ ਨੂੰ ਕੂੜਾ ਕਰਕਟ ਨਾ ਸੁੱਟਣ, ਪਾਣੀ ਨੂੰ ਬਚਾਉਣ, ਚਾਈਨਾ ਡੋਰ ਵਰਤੋਂ ਨਾ ਕਰਨ, ਪਲਾਸਟਿਕ ਦੇ ਲਿਫਾਫੇ ਤੇ ਕਰੱਕਰੀ ਨਾ ਵਰਤਣ ਸੰਬੰਧੀ ਰੈਲੀ ਕੱਢੀ। ਇਸ ਮੌਕੇ ਵਾਟਰ ਵਾਰੀਅਰਜ਼ ਪੰਜਾਬ ਦੇ ਪ੍ਰਧਾਨ ਮੈਡਮ ਅਮਨਦੀਪ ਕੌਰ ਤੇ ਡਾਕਟਰ ਮਨਜੀਤ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਉਹਨਾਂ ਵੱਲੋਂ ਸਕੂਲ ਵਿੱਚ ਹੋਏ ਇਸ ਸੰਬੰਧੀ ਪੇਂਟਿੰਗ ਅਤੇ ਭਾਸ਼ਣ ਮੁਕਾਬਲਿਆਂ ਵਿੱਚ ਜੇਤੂ ਵਿਦਿਆਰਥੀਆਂ ਨੂੰ ਇਨਾਮ ਦਿੱਤੇ ਗਏ। ਭਾਸ਼ਣ ਮੁਕਾਬਲਿਆਂ ਵਿੱਚੋਂ ਜੀਨਤ ਹੁਸੈਨ, ਪੋਸਟਰ ਮੇਕਿੰਗ ਲਈ ਸਨਾ ਨਾਹਰ, ਗੁਰਲੀਨ ਕੌਰ ਤੇ ਤਮੰਨਾ ਨੂੰ ਇਨਾਮ ਦਿੱਤੇ ਗਏ। ਸਮੂਹ ਸਟਾਫ ਵਿੱਚ ਸ਼੍ਰੀ ਕੁਲਵਿੰਦਰ ਬਾਵਾ, ਉਪ ਪ੍ਰਧਾਨ। ਰੈਲੀ ਸੰਬੰਧੀ ਪ੍ਰਿੰਸੀਪਲ ਸ਼੍ਰੀਮਤੀ ਪੁਨੀਤ ਪੁਰੀ ਵੱਲੋਂ ਸ਼ਲਾਘਾ ਕੀਤੀ ਗਈ। ਇਸ ਰੈਲੀ ਕੱਢਣ ਤੇ ਨਗਰ ਪੰਚਾਇਤ ਪ੍ਰਧਾਨ ਸ਼੍ਰੀਮਤੀ ਰਜਨੀ ਸ਼ਰਮਾ, ਉਪ ਪ੍ਰਧਾਨ ਬਲਦੇਵ ਸਿੰਘ ਬਿੱਲਾ ਅਤੇ ਕਾਰਜ ਸਾਧਕ ਅਫਸਰ ਚੰਦਰ ਮੋਹਨ ਭਾਟੀਆ ਨੇ ਸ਼ਲਾਘਾ ਕੀਤੀ। ਇਸ ਰੈਲੀ ਵਿੱਚ 153 ਵਿਦਿਆਰਥੀਆਂ ਨੇ ਭਾਗ ਲਿਆ।